ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਪਿੰਡ Rauke ਕਲਾਂ ਤੋਂ ਇੱਕ ਬਹੁਤ ਜ਼ਰੂਰੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਪਹੁੰਚੇ ਹਾਂ। ਵੀਡੀਓ ਹੈਗੀ ਆ ਕਬੱਡੀ ਦੇ ਸੰਬੰਧ ਦੇ ਵਿੱਚ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ ਕਿ ਪਿੰਡਾਂ ਦੇ ਵਿੱਚ ਕਬੱਡੀ ਦੀਆਂ ਟੀਮਾਂ ਬਣੀਆਂ ਹੁੰਦੀਆਂ, ਚਾਹੇ ਉਹ ਵਜਨੀ ਕਬੱਡੀ ਆ, ਚਾਹੇ ਉਹ ਆਲ ਓਪਨ ਆ, ਚਾਹੇ ਓਪਨ ਦੀ ਟੀਮ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਟੀਮ ਬਣਦੀ ਆ, ਤਾਂ ਉਹਦੇ ਵਿੱਚ ਜਿਹੜੇ ਪਲੇਅਰ ਖੇਡਦੇ ਆ। ਸਾਡੇ ਪਿੰਡ Rauke ਕਲਾਂ ਤੋਂ ਜੋ ਕਾਫੀ ਲੰਬੇ ਸਮੇਂ ਤੋਂ ਕਬੱਡੀ ਤੁਰੀ ਆ ਰਹੀ ਆ। ਜੇ ਆਪਾਂ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ Rauke ਕਲਾਂ ਦੇ ਪਲੇਅਰ ਹੋਏ ਆ ਬਾਈ ਭੰਤੇ ਹੋਣੀ, ਗੇਲੇ ਹੋਣੀ ਤੇ ਸੁਖਨੇ ਹੋਣੀ, ਉਹਨਾਂ ਦੇ ਨਾਲ Rauke ਦੇ ਆਪਣੇ ਬਾਈ ਬਲਵੀਰ ਹੋਣੀ, ਜੱਸੇ ਹੋਣੀ ਖੇਡਦੇ ਰਹੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਸੋ ਉਸ ਤੋਂ ਬਾਅਦ ਚਲਦੀ ਚਲਦੀ ਜਿਹੜੀ ਗੱਲ ਓਪਨ ਦੀ ਟੀਮ ਫੇਰ ਬਣੀ ਅੱਗੇ ਜਾ ਕੇ, ਉਹਦੇ ਵਿੱਚ ਅਮਰੀਕ ਸਿੰਘ ਮੌੜ, ਸੋਨੀ ਹੋਣੀ, ਹੋਰ ਬਹੁਤ ਸਾਰੇ ਜਿਹੜੇ ਪਲੇਅਰ ਸਾਡੇ ਨਾਲ ਅਸੀਂ ਇਕੱਠੇ ਖੇਡਦੇ ਰਹੇ ਆ। ਸੋ ਆਪ ਸਭ ਨੂੰ ਪਤਾ ਹੀ ਆ ਕਿ ਅਮਰੀਕ ਵੀ ਸਾਡੇ 'ਚ ਖੇਡਿਆ ਪਹਿਲਾਂ, ਬਾਈ ਜੱਸੇ ਹੋਣੀ, ਵੀਰੇ ਹੋਣੀ ਸਾਡੇ 'ਚ ਖੇਡੇ ਆ, ਕਿਤੇ ਕਿਸੇ ਨੇ ਇਤਰਾਜ਼ ਨਹੀਂ ਜਤਾਇਆ। ਸਮਾਂ ਲੰਘਦਾ ਗਿਆ, ਹੁਣ ਜਿਹੜੇ ਪਿੰਡ Rauke ਕਲਾਂ ਦੇ ਵਿੱਚ, Rauke ਕਲਾਂ ਦੀਆਂ ਗਰਾਊਂਡਾਂ ਦੇ ਵਿੱਚ ਹੀ ਪਲੇਅਰ ਤਿਆਰ ਹੋਏ ਆ। ਆਪਣਾ ਰਾਜੂ ਆ ਵੀਰ, ਮਣੀ ਹੋਣੀ ਆ, ਕਾਲੀ ਹੋਣੀ ਆ, ਔਰ ਪਿੰਡ Rauke ਕਲਾਂ ਟੀਮ ਆ, ਗੁਰਜ ਹੋਣੀ ਸਾਰੇ, ਸਰਬ ਹੋਣੀ ਸਾਰੇ ਖੇਡਦੇ ਆ। ਸੋ ਇਹ ਸਾਰੇ ਪਲੇਅਰ ਇੱਕੋ ਟੀਮ ਦੇ ਵਿੱਚ ਖੇਡਦੇ ਆ, Rauke ਕਲਾਂ ਦੇ ਨਾਂ ਤੇ ਖੇਡਦੇ ਆ, ਕਿਉਂਕਿ Rauke ਕਲਾਂ ਦੀ ਵਸਨੀਕ ਆ। ਪਿੰਡ Rauke ਕਲਾਂ ਤੇ ਬੀੜ Rauke ਦੀ ਗੱਲ ਕਰਾਂ ਤਾਂ ਮੰਡੀ ਸਾਡੀ ਸਾਂਝੀ ਆ, ਸਾਡਾ ਗ੍ਰਿਡ ਸਾਂਝਾ ਏ, ਸਾਡੇ ਦੁੱਖ ਸੁੱਖ ਸਾਂਝੇ ਆ, ਸਾਡੇ ਖੇਤ ਸਾਂਝੇ ਆ। ਕਿਉਂਕਿ ਰਾਜੂ ਦੀ ਗੱਲ ਕਰੀਏ, ਇਹਨਾਂ ਦੀ ਜਿਹੜੀ ਖੇਤ ਆ ਉਹ ਵੀ ਸਾਡੇ ਹੱਦਾਂ ਦੇ ਵਿੱਚ ਆਉਂਦੇ ਆ। ਸੋ ਬਹੁਤ ਸਾਰੇ ਥਾਵਾਂ ਤੇ ਖੇਡੇ ਆ, ਕੋਈ ਇਤਰਾਜ਼ ਨਹੀਂ ਲੱਗਿਆ। ਪਰ ਪਿੱਛੇ ਕੁਝ ਦਿਨ ਪਹਿਲਾਂ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਇਤਰਾਜ਼ ਲੱਗਣੇ ਸ਼ੁਰੂ ਹੋਏ ਕਿ ਇਹ ਦੂਸਰੇ ਪਿੰਡ ਦੇ ਆ। ਸੋ ਅੱਜ ਸਮੁੱਚਾ ਪਿੰਡ Rauke ਕਲਾਂ ਦੇ ਸਰਪੰਚ ਸਰਦਾਰ ਕ੍ਰਿਸ਼ਨ ਸਿੰਘ ਔਰ ਬਾਈ ਜੌਲ ਸਰਪੰਚ, ਨਾਲ ਸਾਰੀ ਪੰਚਾਇਤ ਆ, ਬਾਈ ਦੇਵ ਹੋਣੀ ਸਾਰੇ ਇੱਥੇ ਇਕੱਤਰ ਹੋਏ ਆ। ਪਿੰਡ Rauke ਕਲਾਂ ਦੀ ਪੰਚਾਇਤ ਵੀ ਸਾਰੀ ਪਹੁੰਚੀ ਆ, ਪੰਚਾਇਤ ਮੈਂਬਰ ਪਹੁੰਚੇ ਆ। ਇਸ ਮਸਲੇ ਤੇ ਖੜੇ ਕਿੱਥੇ ਆ? ਸਾਡੇ ਬਹੁਤ ਸਤਿਕਾਰਯੋਗ ਸਥਾਨ ਆ ਡੇਰਾ ਭਸੀਨ, ਜਿਸ ਨੂੰ ਕਿ ਬੜੀ ਅਸੀਂ ਸ਼ਰਧਾ ਨਾਲ ਪੂਜਦੇ ਹਾਂ ਇਸ ਸਥਾਨ ਨੂੰ। ਇਸ ਸਥਾਨ ਦੇ ਉੱਤੇ ਜੋ ਵੀ ਅਸੀਂ ਗੱਲ ਕਹਿੰਦੇ ਆ ਉਹ ਪ੍ਰਮਾਤਮਾ ਦੇ ਤੌਰ ਤੇ ਮੰਨ ਕੇ, ਹਾਜ਼ਰ ਮੰਨ ਕੇ ਅਸੀਂ ਕਹਿੰਦੇ ਆ। ਸੋ ਇਹ ਪਲੇਅਰ Rauਕਿਆਂ ਦੇ ਗਰਾਊਂਡਾਂ ਵਿੱਚ ਖੇਡ ਕੇ ਤਿਆਰ ਹੋਏ ਆ, Rauਕਿਆਂ ਦੇ ਵਿੱਚ ਹੀ ਖੇਡ ਰਹੇ ਆ। ਪਰ ਬਹੁਤ ਸਾਰੀਆਂ ਕਮੇਟੀਆਂ ਇਹਨਾਂ ਤੇ ਇਤਰਾਜ਼ ਲਾਉਂਦੀਆਂ ਕਿ ਦੂਸਰੇ ਪਿੰਡ ਦੇ ਆ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਸਮੁੱਚੇ ਨਗਰ ਦੀਆਂ ਦੋਨੇ ਪੰਚਾਇਤਾਂ ਖੜੀਆਂ, ਵੀ ਇਹ ਸਾਡੇ ਇੱਕੋ ਹੀ ਨਗਰ ਆ ਸਾਡਾ। ਇਸ ਨਗਰ ਦੇ ਉੱਤੇ ਸਾਡੇ ਕੋਲ ਜੋ ਵੀ ਕਾਗਜ਼ੀ ਕਾਰਵਾਈ ਆ ਤੁਹਾਡੇ ਸਾਹਮਣੇ ਲਿਆ ਕੇ ਦਿਖਾਵਾਂਗੇ। ਸਾਡਾ ਕੋਈ ਪਲੇਅਰ ਆਉਂਦਾ, ਉਹਨਾਂ ਦੀ ਗਾਰੰਟੀ ਜੋ ਆ ਤੁਹਾਡੇ ਸਾਹਮਣੇ ਆਊਗੀ। ਸੋ ਮੈਂ ਸਾਰੀਆਂ ਕਲੱਬਾਂ ਨੂੰ ਬੇਨਤੀ ਕਰਦਾ, ਕਬੱਡੀ ਪਲੇਅਰਾਂ ਨੂੰ ਬੇਨਤੀ ਕਰਦਾ, ਜਿਹੜੇ ਨਗਰ ਟੂਰਨਾਮੈਂਟ ਕਰਵਾ ਰਹੇ ਆ ਉਹਨਾਂ ਦੀਆਂ ਕਮੇਟੀਆਂ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਹੱਥ ਜੋੜ ਕੇ ਧੰਨਵਾਦ ਬੇਨਤੀ ਕਰਦਾ ਕਿ ਸਾਡੇ ਇਹਨਾਂ ਪਲੇਅਰਾਂ ਨੂੰ ਕੱਟਿਆ ਨਾ ਜਾਵੇ, ਕਿਉਂਕਿ ਪਲੇਅਰ ਵਧੀਆ ਹੁਣ ਜਿਹੜੇ ਖੇਡਣ ਲੱਗੇ ਆ, ਦੋ ਨੰਬਰ ਲੈਣ ਲੱਗੇ ਆ ਤੇ ਹੁਣ ਸਾਰੇ ਕੱਟਣ ਲੱਗ ਗਏ ਇਹਨਾਂ ਨੂੰ। ਪਿਛਲੇ ਦਿਨੀ ਇੱਕ ਜਿਹੜੀ ਟ੍ਰੈਜਡੀ ਵਾਪਰੀ ਆ, ਚਲੋ ਟੀਮ ਕੱਟਣੀ ਆ ਤੁਸੀਂ ਪਹਿਲਾਂ ਕੱਟ ਸਕਦੇ ਆ। ਸਾਰਾ ਟੂਰਨਾਮੈਂਟ ਸਾਡੀ ਟੀਮ ਖੇਡ ਗਈ, ਸੈਮੀਫਾਈਨਲ ਤੱਕ ਵੀ ਕਈ ਵਾਰੀ ਨਹੀਂ ਕੱਟਦੇ ਲੋਕ, ਉਦੋਂ ਪਹਿਲਾਂ ਕਈ ਵਾਰੀ ਕੱਟ ਦਿੰਦੇ ਆ। ਫਾਈਨਲ ਵਿੱਚ ਟੀਮ ਚਲੀ ਗਈ, ਜਾ ਕੇ ਫਾਈਨਲ ਵਿੱਚ ਟੀਮ ਕੱਟਤੀ, ਕਿੱਥੇ ਲਿਖਿਆ ਇਹ?
ਮੈਂ ਬੇਨਤੀ ਕਰਦਾ ਸਾਰੀਆਂ ਕਮੇਟੀਆਂ ਦੇ ਚਰਨਾਂ 'ਚ ਵੀ ਸਾਡੇ ਨਾਲ ਇਨਸਾਫ ਕੀਤਾ ਜਾਵੇ ਇਸ ਗੱਲ ਦਾ। ਸੋ ਮੈਂ ਬਹੁਤੀਆਂ ਬੇਨਤੀਆਂ ਨਾ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਇਹਨਾਂ ਪਲੇਅਰਾਂ ਨੂੰ, ਬਾਈ ਰਾਜੂ ਹੋਣੀ ਆ, ਕਾਲੀ ਹੋਣੀ ਆ, ਆਪਣੇ ਮਣੀ ਹੋਣੀ ਆ, ਸਾਰੇ ਸਾਡੇ ਨਗਰ ਦੇ ਪਲੇਅਰ ਆ, ਸਾਡੇ ਵਿੱਚ ਹੀ ਖੇਡਦੇ ਆ, ਇੱਥੋਂ ਹੀ ਸਾਰੇ ਤਿਆਰ ਹੋਏ ਆ। ਸੋ ਮੈਂ ਬਾਈ ਕੁਲਵੰਤ ਨੂੰ ਬੇਨਤੀ ਕਰਦਾ ਕਿ ਦੋ ਸ਼ਬਦ ਜਿਹੜੇ ਸੰਗਤ ਨਾਲ ਸਾਂਝੇ ਕਰਨ, ਕੋਈ ਹੋਰ ਗੱਲਬਾਤ ਆ ਇਹ ਜ਼ਰੂਰ ਦੱਸਣ ਸਾਡੇ ਨਗਰ ਨਿਵਾਸੀਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਆਪਣੇ ਦੋਨੇ ਪਿੰਡਾਂ ਦੀ ਰਾਊਕੇ ਕਲਾਂ ਤੇ ਬੀੜ ਰਾਊਕੇ ਦੇ ਸਾਂਝੀ ਜਗ੍ਹਾ ਡੇਰਾ ਭਸੀਨ, ਉੱਥੇ ਦੋਨੇ ਗ੍ਰਾਮ ਪੰਚਾਇਤਾਂ ਤੇ ਪਿੰਡ ਦੇ ਵਸਨੀਕ ਇਕੱਠੇ ਹੋਏ ਆ ਤੇ ਆਪਣੇ ਕਬੱਡੀ ਖਿਡਾਰੀ ਵੀ ਇਕੱਠੇ ਹੋਏ ਆ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਮੇਟੀਆਂ ਨੂੰ ਕਿ ਤੁਸੀਂ ਬਿਨਾਂ ਪ੍ਰੂਫ ਵੇਖੇ ਹੀ ਟੀਮ ਕੱਟ ਦਿੰਦੇ ਆ, ਜਦੋਂ ਕਿ ਤੁਸੀਂ ਵੇਖੋ ਵੀ ਜੇਕਰ ਇਹ ਮਣੀ, ਕਾਲੂ, ਕਾਲੀ ਤੇ ਰਾਜੂ ਤੁਸੀਂ ਬੀੜ ਰਾਊਕੇ ਚ ਓਪਨ ਦੇ ਵਿੱਚ ਖੇਡਦੇ ਦੇਖੇ ਹੋਣ ਤਾਂ ਤੁਸੀਂ ਟੀਮ ਕੱਟੋ। ਇਹ ਪੱਕੇ ਤੌਰ ਤੇ ਰਾਊਕਿਆਂ ਦੇ ਵਿੱਚ ਹੀ ਖੇਡਦੇ ਆ। ਇਹ ਕਲਾਂ ਵੀ ਨਹੀਂ ਲਿਖਾਉਂਦੇ, ਰਾਊਕੇ ਹੀ ਲਿਖਾਉਂਦੇ ਆ। ਇਹ ਰਾਊਕੇ ਕਲਾਂ ਤੇ ਉਹ ਬੀੜ ਰਾਊਕੇ ਆ, ਇਹ ਰਾਊਕੇ ਹੀ ਲਿਖਾਉਂਦੇ ਆ। ਇਹ ਪਿੰਡ ਰਾਊਕੇ ਲਿਖਾਉਂਦੇ ਆ, ਇਹ ਪੱਕੇ ਤੌਰ ਤੇ ਰਾਊਕਿਆਂ ਦੇ ਵਿੱਚ ਹੀ ਖੇਡਦੇ ਆ। ਤੇ ਦੂਜੇ ਨੰਬਰ ਤੇ ਕਰਮਾ ਚੱਕਰ ਸੀਨੀਅਰ ਖਿਡਾਰੀ ਆ। ਸੈਮੀਫਾਈਨਲ ਮੈਚ ਹੋ ਗਿਆ, ਚੱਕਰ ਟੂਰਨਾਮੈਂਟ ਸੀ, ਸੈਮੀਫਾਈਨਲ ਮੈਚ ਹੋ ਗਿਆ, ਇੱਕ ਅੱਧੀ ਰੇਡ ਰਹਿੰਦੀ ਸੀ, ਜਦੋਂ ਕਿ ਇਤਰਾਜ਼ ਲੱਗਣਾ ਹੁੰਦਾ ਅੱਧਾ ਮੈਚ ਚੱਲਦੇ ਦੇ ਵਿੱਚ ਇਤਰਾਜ਼ ਫੀਸ ਪਹੁੰਚੀ ਤੋਂ ਕੋਈ ਇਤਰਾਜ਼ ਫੀਸ ਨਹੀਂ ਪਹੁੰਚੀ। ਪਹਿਲੀ ਤਾਂ ਗੱਲ ਸੈਮੀਫਾਈਨਲ ਮੈਚ ਦੇ ਵਿੱਚ ਕੋਈ ਇਤਰਾਜ਼ ਹੀ ਨਹੀਂ। ਫਾਈਨਲ ਦੇ ਵਿੱਚ ਟੀਮ ਪਹੁੰਚ ਗਈ ਆ, ਰਿਜ਼ਲਟ ਡਿਕਲੇਅਰ ਆ, ਉੱਥੇ ਵੀ ਉਹਨਾਂ ਨੇ ਟੀਮ ਕੱਟਤੀ। ਉਹਨਾਂ ਨੇ ਫਾਈਨਲ ਦੇ ਵਿੱਚ ਪਹੁੰਚੀ ਹੋਈ ਟੀਮ ਕੱਟਤੀ। ਤੇ ਹਾਲਾਂਕਿ ਇਹ ਕਹਿ ਰਹੇ ਆ ਕਮੇਟੀ ਵਾਲੇ ਵੀਰ ਆ ਕੇ ਸਾਡੇ ਨਾਲ ਚਾਹੇ ਗੱਲ ਕਰ ਲੈਣ, ਉਹ ਉਹਨਾਂ 'ਚ ਇੱਕ ਮਾਸਟਰ ਸੀ, ਸੀਨੀਅਰ ਬੰਦਾ, ਉਹ ਸਟੇਟ ਸੈਕਟਰੀ, ਉਹ ਬੰਦਾ ਇਹ ਕਹਿ ਰਿਹਾ ਵੀ ਤੁਹਾਨੂੰ 20,000 ਰੁਪਈਆ ਅਸੀਂ ਦੇਵਾਂਗੇ, ਰਾਮੇ ਵਾਲਿਆਂ ਤੋਂ ਦਵਾਵਾਂਗੇ। ਚਾਹੇ ਰਾਮੇ ਵਾਲਿਆਂ ਨਾਲ ਉਹਨਾਂ ਦਾ ਕੋਈ ਰਿਲੇਸ਼ਨ ਸੀ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਸਾਨੂੰ ਆਪਣੀ ਟੀਮ ਤਾਈਂ ਹੈ। ਅਸੀਂ ਕੱਲ੍ਹ ਸਾਡੀ ਟੀਮ ਸੰਘੇੜੇ ਖੇਡੀ, ਕੱਲ੍ਹ ਵੀ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਸੰਘੇੜੇ ਟੀਮ ਕੱਟਤੀ। ਵੀਰ ਜੀ ਮਸਾਂ ਟੀਮ ਠਾਈ ਆ, ਤੁਹਾਨੂੰ ਪਤਾ ਵੀ ਟੀਮਾਂ ਠਾਉਣੀਆਂ ਬਹੁਤ ਔਖੀਆਂ, ਮਸਾਂ ਸਾਡੀ ਟੀਮ ਉੱਠੀ ਆ। ਇਹ ਸਾਰੇ ਪਲੇਅਰਾਂ ਨੇ ਅਸੀਂ ਸ਼ਮਿੰਦਰ ਭਾਊ ਤੋਂ ਕੈਂਪ ਲਵਾਇਆ, ਉਹ ਇਸ ਵੀਡੀਓ ਦੇ ਵਿੱਚ ਉਹ ਵੀ ਅਸੀਂ ਵੀਡੀਓ ਸ਼ੇਅਰ ਕਰਾਂਗੇ। ਜੇਕਰ ਉਸ ਕੈਂਪ ਦੇ ਵਿੱਚ ਇਹ ਪਲੇਅਰ ਨਾ ਹੋਣ ਤਾਂ ਤੁਸੀਂ ਤਾਂ ਕਿਉਂ ਇਕੱਠਿਆਂ ਨੇ ਪਲੇਅਰਾਂ ਨੇ ਮਿਹਨਤ ਲਾਈ ਆ। ਇੱਕ ਸਾਡਾ ਸਾਂਝਾ ਗਰਾਊਂਡ ਆ, ਉੱਥੇ ਹੀ ਪ੍ਰੈਕਟਿਸ ਲਾਉਂਦੇ ਆ। ਬੀੜ ਰਾਊਕੇ ਤੇ ਰਾਊਕੇ ਕੋਈ ਦੋ ਪਿੰਡ ਨਹੀਂ, ਦੋਨੇ ਪੰਚਾਇਤਾਂ ਸਾਡੇ ਕੋਲੇ ਆ। ਜਿਵੇਂ ਆਪਣੇ ਕੋਲੇ ਦੌਧਰ ਗਰਬੀ ਤੇ ਦੌਧਰ ਛੜਕੀ ਦੋ ਪਿੰਡ ਆ, ਤੇ ਕੀ ਉਹ ਦੋਨਾਂ ਪਿੰਡਾਂ ਦੇ ਖਿਡਾਰੀ ਅਲੱਗ-ਅਲੱਗ ਟੀਮਾਂ ਪਾਉਂਦੇ ਆ? ਉਹ ਵੀ ਤਾਂ ਇੱਕ ਦੌਧਰ 'ਚ ਹੀ ਖੇਡਦੇ ਆ। ਜਿਵੇਂ ਆਪਣੇ ਕੋਲੇ ਚੜੈਕਾ, ਪੱਤੀ ਸਰਕਾਰ ਤੇ ਪੱਤੀ ਜੰਗੀਰ ਤੇ ਕੋਠੇ ਜੈਤੂ ਖੋਸਾ, ਕੀ ਉਹ ਅਲੱਗ ਖੇਡਦੇ ਆ? ਨਹੀਂ, ਇਕੱਠੇ ਖੇਡਦੇ ਆ। ਮਹਾਰਾਜ ਬਹੁਤ ਵੱਡਾ ਪਿੰਡ ਆ, ਉੱਥੇ 12 ਪੰਚਾਇਤਾਂ ਤੇ ਉਹ ਕੀ ਅਲੱਗ-ਅਲੱਗ ਖੇਡਦੇ ਆ? ਉਹ ਵੀ ਇਕੱਠੇ ਖੇਡਦੇ ਆ। ਇਸੇ ਕਰਕੇ ਕਈ ਟੀਮਾਂ ਏ, ਕਈ ਪਿੰਡ ਆ, ਵੱਡੇ ਪਿੰਡ ਆ ਜਿਹੜੇ, ਉੱਥੇ ਕਈ ਪੰਚਾਇਤਾਂ ਏ। ਇੱਥੇ ਚੱਕਰ ਵਾਲੇ ਵੀਰ ਨੇ ਸਾਨੂੰ ਇੱਕ ਇਹ ਕਿਹਾ ਸੀਗਾ ਵੀ ਇਹ ਪੰਚਾਇਤਾਂ ਅਲੱਗ-ਅਲੱਗ ਆ, ਤੇ ਉਹ ਸਾਨੂੰ ਇਸ ਗੱਲ ਦਾ ਜਵਾਬ ਦੇ ਦੇਵੇ ਵੀ ਦੌਧਰ ਸ਼ਰਕੀ ਤੇ ਗਰਬੀ ਦੇ ਵਿੱਚ ਉਹ ਕਿਤੇ ਉਹਨਾਂ ਨੇ ਟੀਮ ਸ਼ਰਕੀ ਦੌਧਰ ਜਾਂ ਗਰਬੀ ਦੌਧਰ ਲਿਖਾਈ ਹੈ? ਉਹ ਸਾਰੇ ਇਕੱਠੇ ਦੌਧਰ ਲਿਖਾਉਂਦੇ ਆ, ਉਵੇਂ ਹੀ ਅਸੀਂ ਰਾਊਕੇ ਲਿਖਾਉਂਦੇ ਆ। ਤੇ ਸਾਡੀ ਹੱਥ ਬੰਨ੍ਹ ਕੇ ਅਗਾਂਹ ਵਾਲੇ ਆਉਣ ਵਾਲੇ ਟੂਰਨਾਮੈਂਟ ਦੇ ਵਿੱਚ ਸਾਡੀ ਇਹ ਨਰੋਲ ਟੀਮ ਖੇਡੂਗੀ। ਨਰੋਲ ਦੇ ਵਿੱਚ ਜੇਕਰ ਕਿਸੇ ਕਮੇਟੀ ਨੂੰ ਇਤਰਾਜ਼ ਆ ਤੇ ਸਾਡੇ ਦੋਨੇ ਪੰਚਾਇਤਾਂ ਤੋਂ ਬਕਾਇਦਾ ਅਸੀਂ ਮਤੇ ਪਵਾਏ ਆ, ਬਕਾਇਦਾ ਉਹਨਾਂ ਨੇ ਲਿਖ ਕੇ ਦਿੱਤਾ ਏ ਵੀ ਇਹ ਰਾਊਕਿਆਂ ਦੇ ਵਿੱਚ ਹੀ ਖੇਡਣਗੇ। ਜਿਵੇਂ ਕਾਲੂ, ਮਣੀ ਤੇ ਰਾਜੂ, ਕੁਲਵਿੰਦਰ ਸਿੰਘ ਰਾਜੂ ਜਿਹੜਾ ਰੇਡਰ ਆ ਮੁੰਡਾ, ਇਹ ਪੱਕੇ ਤੌਰ ਤੇ ਹੀ ਰਾਊਕਿਆਂ ਦੇ ਵਿੱਚ ਹੀ ਖੇਡਦਾ ਤੇ ਰਾਊਕਿਆਂ ਦੇ ਵਿੱਚ ਹੀ ਖੇਡਣਗੇ। ਧੰਨਵਾਦ ਬਾਈ।
ਬਾਕੀ ਬਿਲਕੁਲ ਜੀ, ਬਾਈ ਕੁਲਵੰਤ ਨੇ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਆ। ਸਾਡਾ ਕਿਸੇ ਪਲੇਅਰ ਪ੍ਰਤੀ, ਕਿਸੇ ਟੀਮ ਪ੍ਰਤੀ, ਕਿਸੇ ਪਿੰਡ ਪ੍ਰਤੀ, ਕਿਸੇ ਕਮੇਟੀ ਪ੍ਰਤੀ ਕੋਈ ਰੋਸ ਨਹੀਂ। ਅਸੀਂ ਆਪ ਦਾ ਜਿਹੜਾ ਦਰਦ ਤੁਹਾਨੂੰ ਦੱਸਿਆ ਏ ਕਿ ਸਾਡੇ ਨਾਲ ਜਿਹੜੀ ਵਧੀਕੀ ਹੋ ਰਹੀ ਆ, ਸਾਡੇ ਨਾਲ ਜਿਹੜੀ ਬੇਇਨਸਾਫੀ ਹੋ ਰਹੀ ਆ, ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਆਪ ਸਭ ਦੇ ਸਾਹਮਣੇ ਸਮੁੱਚੀਆਂ ਦੋਨੇ ਪੰਚਾਇਤਾਂ ਵੱਲੋਂ ਕਿ ਅੱਜ ਕੱਲ੍ਹ ਆਪਾਂ ਦੇਖਦੇ ਆ ਕਿ ਨਸ਼ਿਆਂ ਦਾ ਦੌਰ ਚੱਲ ਰਿਹਾ। ਇੱਕ ਪਾਸੇ ਤਾਂ ਅਸੀਂ ਨਸ਼ਿਆਂ ਵਾਸਤੇ ਰੌਲਾ ਪਾ ਰਹੇ ਆ ਵੀ ਬੱਚੇ ਬਚਾਓ, ਬੱਚੇ ਬਚਾਓ। ਜੇ ਕੋਈ ਪਿੰਡ ਦੀ ਟੀਮ ਤਿਆਰ ਹੁੰਦੀ ਆ ਜਾਂ ਹੋਰ, ਤੁਸੀਂ ਇਤਰਾਜ਼ ਲਾ ਕੇ ਤੇ ਉਹਨੂੰ ਬਾਹਰ ਕੱਢ ਦਿੰਦੇ ਆ। ਖਰਚੇ ਕਿੰਨੇ ਅੱਜ ਕੱਲ੍ਹ, ਗੱਡੀਆਂ ਦੇ ਖਰਚੇ ਪੈਂਦੇ ਆ, ਐਂਟਰੀਆਂ ਦੇ ਖਰਚੇ ਪੈਂਦੇ ਆ, ਹੋਰ ਕਿੰਨੇ ਖਰਚੇ ਪੈ ਜਾਂਦੇ ਆ, ਤੇ ਅਸੀਂ ਸਿਰੇ ਜਾ ਕੇ ਟੀਮ ਨੂੰ ਕੱਟ ਦਿੰਦੇ ਆ ਤੇ ਉਹ ਬੱਚਿਆਂ ਦੇ ਮਨ ਤੇ ਕੀ ਬੀਤਦੀ ਆ? ਕੀ ਤੁਹਾਨੂੰ ਲੱਗਦਾ ਉਹ ਗਰਾਊਂਡ ਨਾਲ ਜੁੜੇ ਰਹਿਣਗੇ? ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡਾ ਸਾਥ ਦੇਵੋ, ਕਿਉਂਕਿ ਪਿੰਡ ਰਾਊਕੇ ਕਲਾਂ ਦੀ ਟੀਮ ਕੋਈ ਇਹ ਨਹੀਂ ਕਿ ਖਤਮ ਹੋ ਗਈ ਸੀ। ਚਲੋ ਆਪਣੀ ਰੋਜੀ ਰੋਟੀ ਦੇ ਲਈ ਸਾਡੇ ਬਹੁਤ ਸਾਰੇ ਪਲੇਅਰ ਵਿਦੇਸ਼ਾਂ ਦੀ ਧਰਤੀ ਚਲੇ ਗਏ ਆ, ਕੋਈ ਕਿਤੇ ਚਲਿਆ ਗਿਆ, ਕੋਈ ਕਿਤੇ ਚਲਿਆ ਗਿਆ। ਇਸ ਕਰਕੇ ਜਿਹੜੀ ਟੀਮ ਬਹੁਤ ਸਮੇਂ ਬਾਅਦ ਦੁਬਾਰਾ ਜਿਹੜੀ ਖੜ੍ਹੀ ਹੋਈ ਆ। ਸੋ ਅਸੀਂ ਦੋਨੇ ਹੀ ਪੰਚਾਇਤਾਂ ਵੱਲੋਂ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀ ਇਸ ਗੱਲ ਨੂੰ ਸਮਝਿਆ ਜਾਵੇ। ਸੋ ਬਹੁਤ ਬਹੁਤ ਧੰਨਵਾਦ ਮੈਂ ਸਾਰੀਆਂ ਪੰਚਾਇਤਾਂ ਦਾ, ਨਗਰ ਨਿਵਾਸੀਆਂ ਦਾ, ਪਲੇਅਰਾਂ ਦਾ, ਜਿੰਨੇ ਪਤਵੰਤੇ ਮੇਰੇ ਪਹੁੰਚੇ ਆ, ਮੈਂ ਸਾਰਿਆਂ ਦਾ ਆਪਣੀ ਸਮੁੱਚੀ ਜਿਹੜੀ ਟੀਮ ਆ, ਕਬੱਡੀ ਟੀਮ ਆ, ਇਹਨਾਂ ਦੇ ਪਲੇਅਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।